ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦਾ ਅੱਜ ਸ਼ਹੀਦੀ ਵਾਲਾ ਦਿਨ ਹੈ ਇਥੋਂ ਦੀ ਤਰੀਕ ਮੁਤਾਬਕ ਮੇਰਾ ਕਹਿਲਿਆ ਆਪ ਨੂੰ ਪਤਾ ਹੋਣਾ ਉੰਜ ਵੈਸੇ ਅਰਦਾਸ ਚ ਨੰ ਰੋਜ ਇਹਨਾਂ ਨੂੰ ਵੀ ਚੇਤੇ ਕਰਨੇ ਆ ਜਿਨ੍ਹਾਂ ਨੇ ਖੋਪਰੀਆਂ ਲੁਹਾਈਆਂ ਭਾਵੇਂ ਉਹ ਬਹੁਵਚਨ ਛੇ ਮੈਂ ਭਾਈ ਸਾਹਿਬ ਦੇ ਪਿੰਡ ਕਥਾ ਕਰਕੇ ਉਹਨਾਂ ਦੇ ਖੇਤਾਂ ਚ ਕਥਾ ਕਰਕੇ ਆ ਗੁਰਦੁਆਰਾ ਭਾਈ ਸਾਹਿਬ ਦਾ ਤੇ ਖੇਤਾਂ ਵਿੱਚ ਪਿੰਡ ਪੂਲਾ ਹੈ ਜੀ ਮਾਝੇ ਦੇ ਰਹਿਣ ਵਾਲਿਆਂ ਨੂੰ ਪਤਾ ਹੈ ਪੂਲਾ ਪਿੰਡ ਤੇ ਇਹਦੇ ਨਾਲ ਹੀ ਬਾਬਾ ਦੀਪ ਸਿੰਘ ਦਾ ਪਿੰਡ ਜਿਨੂੰ ਅਸੀਂ ਪਾਹੂ ਬਿੰਦ ਕਹਿੰਨੇ ਇਹਦੇ ਨਾਲ ਹੀ ਪਿੰਡੇ ਨਵਾਬ ਕਪੂਰ ਸਿੰਘ ਦਾ ਸਿੰਘ ਬੁਰਾ ਜਿਹੜਾ ਨਵਾਬ ਕਪੂਰ ਸਿੰਘ ਫੈਜ਼ਾ ਜਿਹੜੇ ਸੋਏ ਨੇ ਇਹ ਭਾਈ ਸਹਿ ਭਾਈ ਤਾਰੂ ਸਿੰਘ ਜੀ ਦੇ ਪਿਤਾ ਦਾ ਨਾਮ ਸੀ ਭਾਈ ਜੋਧ ਸਿੰਘ ਕੁਝ ਵਿਦਵਾਨ ਕਹਿੰਦੇ ਨੇ ਇਹਨਾਂ ਦੀ ਸ਼ਹਾਦਤ ਮੁਕਤਸਰ ਦੀ ਧਰਤੀ ਤੇ ਹੋਈ ਪਿਤਾ ਦੀ ਸ਼ਹਾਦਤ ਤੋਂ ਬਾਅਦ ਬੱਚੇ ਨੂੰ ਮਾਂ ਨੇ ਪਾਲਿਆ ਇਹ ਕਿਨਾਂ ਦੀ ਭੈਣ ਸੀ ਉਸ ਬੀਬੀ ਦਾ ਨਾਮ ਸੀ ਤਾਰੋ ਬੀਬੀ ਤਾਰੋ ਤੇ ਤਾਰੋ ਸੀ ਇੱਕੋ ਨਾਂ ਛੋਟੀ ਸੀ ਬੈਣੇ ਨਾਲ ਤੂੰ ਮਾਂ ਨੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਆਪਣੇ ਦੋਨਾਂ ਬੱਚਿਆਂ ਨੂੰ ਪਾਲਿਆ ਉਹਨੇ ਬਾਣੀ ਪੜ੍ਹਾਣੀ ਸਿਮਰਨ ਕਰਾਣਾ ਗੁਰਬਾਣੀ ਨਾਲ ਜੋੜ ਕੇ ਰੱਖਣਾ ਹੱਥ ਜੋੜ ਕੇ ਬੇਨਤੀ ਹੈ ਮਹਿਸੂਸ ਨਾ ਕਰਿਓ ਬਹੁਤ ਕੁਝ ਖੱਟ ਜਾਗੇ ਇੱਥੇ ਆ ਕੇ ਪਰ ਜੇ ਮਾਂ ਕਿਤੇ ਆਪ ਇਬਾਦਤ ਵੀ ਜੁੜੀ ਹੋਵੇ ਤੇ ਬੱਚੇ ਨੂੰ ਹਫ਼ਤੇ 'ਚ ਇੱਕ ਤੋਕ ਵੀ ਚੇਤੇ ਕਰਾਣ ਲੱਗ ਪਵੇ ਪਿਆਰਿਓ ਇੱਕ ਸਾਲ ਵਿੱਚ 50 ਤੋਕਾਂ ਨੂੰ ਬਾਣੀ ਦੀਆਂ ਚੇਤੇ ਹੋ ਜਾਣੀਆਂ ਇੱਕ ਤੋਕ ਹਫ਼ਤੇ 'ਚ ਮੈਂ ਕਿਹਾ ਰੋਜ਼ ਦੀ ਨਹੀਂ ਕਿਹਾ ਪਰ ਸਾਡਾ ਧਿਆਨ ਇੱਧਰ ਖੈ ਨਹੀਂ ਨਾ ਤੇ ਨਿਆਣੇ ਵੀ ਕਹਿੰਦੇ ਸਾਨੂੰ ਸਮਝ ਕੋਈ ਨਹੀਂ ਬੋਲਦੀ ਪੈਂਦੀ ਹੈ ਬਾਬੇ ਕੀ ਬੋਲਦੇ ਪੈਤਾ ਅਸੀਂ ਵੀ ਤਿਆਰ ਵੀ ਅੰਗਰੇਜ਼ੀ 'ਚ ਬੋਲੋ ਮੈਂ ਕਹਾ ਬਿਲਕੁਲ ਚੰਗੀ ਗੱਲ ਏ ਪਰ ਅੰਗਰੇਜ਼ੀ ਜੇ ਕੋਈ ਬੋਲਣਾ ਆ ਜਾ ਉਦੋਂ ਕਿੰਨਾ ਕੁ ਸੌਣ ਨੂੰ ਹੁੰਦਾ ਕਿਉਂਕਿ ਅੰਦਰ ਦਾ ਚਾਹ ਹੋਵੇਗਾ ਤੇ ਧਰਮ ਕਮਾਇਆ ਜਾਣਾ ਹੈ। ਪ੍ਰੇਮ ਦੀ ਖੇਡ ਚਾਹ ਨਾਲ ਖੇਡੀ ਜਾਂਦੀ ਮਜਬੂਰੀ ਨਾਲ ਨਹੀਂ। ਉਸ ਮਾਈ ਨੇ ਉਸ ਮਾਂ ਨੇ ਆਪਣੇ ਪੁੱਤਰ ਤੇ ਧੀ ਦੀ ਇਸ ਧਾਨਾ ਪਰਮਿਸ਼ ਕੀਤੀ। ਕੀਰਤਨ ਭਾਈ ਸਾਹਿਬ ਕਰਦੇ ਸਨ ਬਾਣੀ ਪੜਨੀ ਆਉਂਦੀ ਸੀ ਕਿਰਤ ਕਰਦੇ ਸਨ ਆਪਣੀ। ਤੇ ਕਿਹਾ ਨੇ ਮਾਂ ਜਦੋਂ ਕੇਸ ਬੰਨ੍ਹਦੀ ਸੀ ਚਲੋ ਇੱਥੇ ਤੇ ਤੇਲ ਲਾਉਂਦੇ ਨੇ ਸਾਨੂੰ ਪਤਾ ਹੈ ਜੀ ਸਾਡੇ ਪਿੰਡਾਂ ਵਿੱਚ ਸੁੱਕੇ ਕੇਸਾਂ ਨੂੰ ਮਾਈਆਂ ਸਵੇਰੇ ਮੱਖਣ ਕੱਢ ਕੇ ਲਾਉਂਦੀਆਂ ਹੁੰਦੀਆਂ ਸਨ। ਲੱਸੀ ਨਾਲ ਸਿਰ ਧੋਣਾ ਮੱਖਣ ਲਾਣਾ ਕਰਨਾ ਤੇ ਉਹਨੇ ਮਾਂ ਨੂੰ بڑے ਸਵਾਲ ਕਰਨੇ ਇਹ ਕੇਸ ਇੰਨੇ ਲੰਬੇ ਤੇ ਮਾਂ ਨੇ ਕਹਿਣਾ ਪੁੱਤ ਜਿਹਦਾ ਕੇਸਗੜ ਕਾਇਮ ਹੈ ਨਾ ਉਹਦਾ ਆਨੰਦਪੁਰ ਕਦੀ ਦੀ ਉਜੜਦਾ ਹੂ ਬੜੇ ਢੂੰਗੀ ਗੱਲ ਕਰਨੀ ਮਾਂ ਹਾਲਾਂਕਿ ਆਨੰਦਪੁਰ ਸਾਹਿਬ ਕੇਸਗੜ ਉਹ ਥਾਂ ਹੈ ਜਿੱਥੇ ਮਾਰੇ ਨੇ ਅਮਰ ਸ਼ਿਕਾਇਆ ਕੇਸਗੜ ਕਿਲਾ ਨਹੀਂ ਕਿਲੇ ਪੰਜ ਵੱਖਰੇ ਨੇ ਗੜ ਸ਼ਬਦ ਕਰਕੇ ਸੀ ਕਿਲਾ ਕਹਿੰਦੇ ਕੈਸਗੜ ਜਿਹਦਾ ਕਾਇਮ ਪੁੱਤਰ ਉਹਦਾ ਅਨੰਤਪੁਰ ਕਦੀ ਨਹੀਂ ਉਜੜਦਾ ਉਹਦੇ ਅੰਦਰ ਦੀ ਵਸਤਾ ਸਮਾਂ ਲੰਗੀ ਗਿਆ ਕੀਰਤ ਕਰਨੀ ਇੰਨੀ ਬੰਦਗੀ ਕਰਦਾ ਸੀ Hindu Muslim ਸਾਰੇ ਇਲਾਕੇ ਦੇ ਪਿਆਰ ਕਰਦੇ ਸੀ ਇੱਕ ਦਿਨ ਇਹਨੇ ਕੀ ਦੇਖਿਆ ਜੰਗਲ ਚ ਸਿੰਘ ਲੰਗੇ ਤੇ ਉਦੋਂ ਸ਼ਹਿਰਾਂ ਚੋਂ ਸਿੰਘਾਂ ਨੂੰ ਖਤਮ ਕਰ ਦਿੱਤਾ ਜੰਗਲਾ ਚਲੇ ਗਏ ਲੁਕ ਗਏ ਚਲੋ ਬੀਜਨਾਸ਼ ਕਰਨ ਤੇ ਤੁਲੀ ਕੁਝ ਸਿੱਖ ਸੰਤ ਪਿੰਡਾਂ ਚ ਸ਼ਹਿਰਾਂ ਚ ਰਹਿੰਦੇ ਉਹਨਾਂ ਨੂੰ ਮਿਲ ਵਰਤਨੀਏ ਕਹਿੰਦੇ ਸਨ ਜਿਹੜੇ ਹਕੂਮਤ ਨਾਲ ਵੀ ਮਿਲ ਲਿੰਦੇ ਸਨ ਜੰਗਲ ਦੇਖਿਆ ਵੀ ਸਿੰਘ ਜਾਂਦੇ ਨੇ ਕੱਪੜੇ ਉਹਨਾਂ ਦੇ 파ਟੇ ਚੋਲੇ 파ਟੇ ਗਾਤਰੇ 파ਟੇ ਤੇ ਪੱਤੇ ਖਾਣੇ ਭਾਈ ਤਾਰੂ ਸਿੰਘ ਆਏ ਘਰ ਤੇ ਉਦਾਸ ਸੰਮਾਨ ਨੂੰ ਕਹਿੰਦਿਆ ਮਾਂ ਅੱਜ ਸੱਚੀ ਮੁੱਚੀ ਨੰਗਪੁਰ ਵਾਲਾ ਫਿਰ ਖੇਡ ਵਾਪਰ ਗਈ ਹੈ ਮੈਂ ਸਿੰਘ ਦੇਖਿਆ ਭੁੱਖਣ ਭਾਣੇ ਪੱਤੇ ਖਾਂਦੇ ਦੇਖਿਆ ਕੱਪੜੇ ਨਹੀਂ ਉਹਨਾਂ ਦੇ ਤੰਗ ਤੇ ਅੱਖਾਂ ਭਾਰੀਆਂ ਮਾਂ ਨੇ ਕਿਹਾ ਪੁੱਤ ਸੇਵਾ ਲਈ ਕੋਈ ਬਹੁਤ ਵੱਡਾ ਪਸਾਰਾ ਨਹੀਂ ਚਾਹੀਦਾ ਇੱਕ ਭਾਵਨਾ ਦਾ ਫੁਰਨਾਉਟ ਜੇ ਤੇ ਸੇਵਾ ਸਿਰੇ ਲੱਗ ਜੰਦੀ ਮਾਂ ਮੈਂ ਸਮਝਿਆ ਨਹੀਂ ਕਹਿਣ ਲੱਗੀ ਪੁੱਤ ਮੈਂ ਰੋਜ਼ ਦਾਲ ਭਾਜੀ ਤੇ ਰੋਟੀ ਪਕਾ ਦੇਾਂਗੀ ਤੁਸੀਂ ਦੋਵੇਂ ਭੈਣ ਭਰਾ ਸ਼ਾਮ ਨੂੰ ਜੰਗਲ ਵੀ ਜਾ ਕੇ ਲੰਗਰ ਛਕਾਇਆ ਕਰੋ ਸ਼ਹਾਦਤ ਦਾ ਕਾਰਨ ਕੀ ਸੀ ਮਾਂ ਨੇ ਪਹਿਲੇ ਦਿਨ ਦੀ ਚਿੱਕੂ ਵਰਦੇ ਸੰਸਾਰ ਦੇ ਚੰਗੇੜ ਤੇ ਚਿੱਕੂ ਉਹਦੇ ਚ ਰੋਟੀਆਂ ਪਾ ਦਿੱਤੀਆਂ ਦਾਲ ਦਾ ਭਾਂਡਾ ਭੈਣ ਤੇ ਭਰਾ ਦੋਨੋਂ ਚੱਲ ਪਏ ਜਿੱਥੇ ਸਿੱਖ ਸੰਗ ਜਾਣ ਕੇ ਲੰਗਰ ਸ਼ਿਕਾਇਆ ਇਤਿਹਾਸ ਕੇੰਦਰ ਲੰਗਰ ਸ਼ਕਨ ਤੋਂ ਬਾਅਦ ਜਿਹੜਾ ਜਥੇਦਾਰ ਸੀ ਨਾ ਜੀ ਉਸ ਜਥੇਦਾਰ ਉਹਨੇ ਅਰਦਾਸ ਜਿਹੜੀ ਕੀਤੀ ਉਹ ਅਰਦਾਸ ਸੀ ਅੰਨ ਪਾਣੀ ਤੇਰਾ ਦਿੱਤਾ ਹੈ ਸੇਵਾ ਭਾਈ ਤਾਰੂ ਸਿੰਘ ਨੇ ਕੀਤੀ ਹੈ ਗੁਰੂ ਗੋਬਿੰਦ ਸਿੰਘ ਕਿਰਪਾ ਕਰੀ ਇਹਦੀ ਸਿੱਖੀ ਕੇਸਾਂ ਦੇ ਨਾਲ ਨੇ ਵਿਜਾਇਆ ਇਹਦੀ ਸਿੱਖੀ ਕੇਸਾਂ ਸਵਾਸ ਨਾਲ ਨੇ ਵਿਜਾਇਆ ਗੁਰਮਖੋ ਰੋਜ ਲੋਹ ਤਪਣੀ ਲੋਹ ਤਪਣੀ ਤਵਾ ਤਪਣਾ ਉਹਨਾਂ ਨੇ ধੂਆ ਪੈਣ ਭਰਾਵਾਂ ਨੇ ਜਾ ਕੇ ਪ੍ਰਸ਼ਾਦਿ ਸ਼ਕਾਣੇ ਜ਼ਕਰੀਆ ਖਾਨ ਸਿਆਕਮ ਉਸ ਵਕਤ ਹਰ ਭਗਤ ਨਰਨੰਜਨੀਆਂ ਕੋਈ ਯਾਦ ਰੱਖੋ ਜਿੱਥੇ ਖਸ਼ਬੋਹ ਹੋਵੇਗੀ ਉੱਥੇ ਬਦਬੂ ਵੀ ਹੋਵੇਗੀ ਖਸ਼ਬੋਹ ਲੰਗਦਿਆਂ ਨੂੰ ਆਪਣੇ ਵੱਲ ਖਿੱਚੇਗੀ ਤੇ ਬਦਬੂ ਦਾ ਸੁਭਾਗ ਹੈ ਬੈਠਿਆਂ ਹੋਿਆਂ ਵੀ ਖੰਡਾ ਕੇ ਚਲੀ ਜਾਏਗੀ ਬਦਬੂ ਖੰਡਾਂਦੀ ਹੁੰਦੀ ਯਾਦ ਰੱਖਿਓ ਖਸ਼ਬੋਹ ਖਿੱਚਦੀ ਹੈ ਜਕਰੀਆ ਨੇ ਪੁੱਛਿਆ ਮੈਂ ਮਾਰਦਿਆਂ ਮਾਰ ਗਿਆ ਖੰਭ ਗਿਆ ਇਹ ਸਿੱਖ ਕਿਉਂ ਨਹੀਂ ਮਰਦੇ ਹਰ ਭਗਤ ਨਰਨੰਜਨੀਆਂ ਨੇ ਕਿਹਾ ਕੈਨ ਲਗਾ ਸਿੱਖ ਕਿਥੋਂ ਮਰਨਗੇ ਜਿਹਦੇ ਤਾਰੂ ਸਿੰਘ ਵਰਗੇ ਸਿੱਖ ਪਿੰਡਾਂ ਚ ਜਿਉਂਦੇ ਨੇ ਤਾਂ ਉਹਨੇ ਕਿਹਾ ਮੈਂ ਸਮਝਿਆ ਨਹੀਂ ਕਹਿੰਦਾ ਜਿਨ੍ਹਾਂ ਨੂੰ ਤੂੰ ਮਾਰਨਾ ਚਾਹੁੰਦਾ ਹੈ ਇਹਦੀ ਮਾਈ ਇਹਦੀ ਭੈਣ ਤੇ ਆਪ ਤੇ ਜਾ ਕੇ ਉਹਨਾਂ ਨੂੰ ਰਾਤ ਨੂੰ ਰੋਟੀਆਂ ਖਵੰਦੇ ਨੇ ਉੱਥੇ ਪਤਾ ਸ਼ਬਦ ਕੀ ਲਿਖੇ ਕਹਿੰਦੇ ਨੇ ਆਪ ਸਹਿਵ ਨੰਗ ਅਰ ਭੁਖ ਦੇਖ ਨਾ ਸਕਾ ਸਿੰਘਣ ਦੁਖ ਵਾਣ ਵਟ ਅਰ ਕਰਾ ਮਜੂਰੀ ਸਿੰਘਣ ਪਾਸ ਭੇਜੈ ਜ਼ਰੂਰੀ ਆਪ ਆ ਵੀ ਸੇਵ ਦਾ ਤੇ ਸਿੱਖਾਂ ਨੂੰ ਕੱਪੜੇ ਗੁਨੇ ਹੋਏ ਗਰਮ ਦੇ ਕੇ ਹੁੰਦਾ ਆਪ ਪੈਰਾਂ ਚ ਜੋੜਾ ਨਹੀਂ ਤੇ ਜੁੱਤੀਆਂ ਸਵਾ ਕੇ ਉਹਨਾਂ ਨੂੰ ਦਿੰਦਾ ਸੱਚੇ ਵੇ 20 ਬੰਦੇ ਲਾਹੌਰ ਤੋਂ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਨਾ ਹੈ ਅੱਜ ਉਹਨਾਂ ਦਾ ਸ਼ਾਦਤ ਵਾਲਾ ਦਿਨ ਹੈ ਮੈਂ ਤਾਂ ਬੇਨਤੀ ਕਰਨੀ ਚਾਹਨਾ ਇਹਨਾਂ ਦੇ ਪਿੰਡ ਪੂਲਿਆ ਆ ਗਏ ਲਾਹੌਰ ਤੋਂ ਸਾਰਾ ਪਿੰਡ ਇਕੱਠਾ ਹੋ ਗਿਆ ਭਾਈ ਸਾਹਿਬ ਬਾਹਰ ਖੇਤਾਂ ਚ ਗਏ ਹੋਏ ਸਨ ਕੰਮ ਕਰਨ ਸਨਮਾਨਯੋਗ ਮਾਤਾ ਜੀ ਨੂੰ ਤੇ ਭੈਣ ਨੂੰ ਮਿਲੇ ਆ ਕੇ ਕਹਿੰਦੇ ਨੇ ਭਾਈ ਤਾਰੂ ਸਿੰਘ ਬਾਰੇ ਕਿੱਥੇ ਖੈ ਮਾਂ ਇਹਨਾ ਮਿੱਠਾ ਬੋਲੀ ਕਹਿੰਦੀ ਪੁੱਤ ਤੁਸੀਂ ਆਏ ਹੋ ਮੈਂ ਲੰਗਰ ਪਕਾਇਆ ਹੋਇਆ ਪਹਿਲਾਂ ਦੱਸੋ ਇੰਨੀ ਦੂਰੋਂ ਆਇਓ ਲੰਗਰ ਛਕ ਲੋ ਕਹਿੰਦੇ ਸੀ ਪ੍ਰਸ਼ਾਦਾ ਛਕਣੇ ਐਸੀ ਬਾਗੀਆਂ ਨੂੰ ਜਿਹੜੀ ਰੋਟੀ ਖਵਾਉਂਦਾ ਉਹਨੂੰ ਪਕੜਨਾ ਐ ਭਾਈ ਸਾਹਿਬ ਭਾਈ ਤਾਰੂ ਸਿੰਘ ਦੀ ਆ ਗਿਆ ਜੀ ਸਾਡਾ ਇਤਿਹਾਸ ਕਹਿੰਦਾ ਹੈ ਬੀਬੀ ਤਾਰੂ ਤੇ ਭਾਈ ਤਾਰੂ ਸਿੰਘ ਦੋਨਾਂ ਨੂੰ ਗ੍ਰਿਫਤਾਰ ਕੀਤਾ ਸੀ ਦੋਨਾਂ ਨੂੰ ਫੜ ਲਿਆ ਸਾਰਾ ਪਿੰਡ ਇਕੱਠਾ ਹੋ ਗਿਆ Hindu ਵੀ Muslim ਵੀ ਉੱਥੇ ਕਿੰਨੇ ਇੱਕ ਨੌਜਵਾਨ ਉਹਨੇ ਅੱਗੇ ਵੱਧ ਕੇ ਕਿਹਾ ਹਾਕਮਾਂ ਨੂੰ ਕਹਿੰਦਾ ਤੁਸੀਂ 20 ਜਣੇ ਹੋ ਸ਼ੁਭਾਈਆਂ ਨੂੰ ਇਹ ਸਾਰਾ ਪਿੰਡ ਹੈ ਇਹ ਤਾਰੂ ਕੇਵਲ ਤਾਰੂ ਸਿੰਘ ਦੀ ਭੈਣ ਨਹੀਂ ਇਹ ਸਾਰੇ ਪਿੰਡ ਦੀ ਭੈਣ ਹੈ ਇੱਕ ਬਜ਼ੁਰਗ ਨੇ ਕਿਹਾ ਸਾਰੇ ਪਿੰਡ ਦੀ ਧੀਖ ਹੈ ਤੁਸੀਂ ਨਹੀਂ ਲਿਜਾ ਸਕਦੇ ਜਦੋਂ ਦੁਬਆ ਪਿਆ ਸੱਚੀ ਮੁੱਚੀ ਭਾਈ ਤਾਰੂ ਸਿੰਘ ਨੂੰ ਲੈ ਗਏ ਬੀਬੀ ਤਾਰੂ ਨੂੰ ਛੱਡ ਦਿੱਤਾ ਕੁਝ ਕਿੰਨੇ ਹਿੰਦੂਆਂ ਨੇ ਸਪੋਰਟ ਕੀਤੀ ਸੀ ਉਸ ਵਕਤ ਮੈਂ ਫਿਰ ਬੇਨਤੀ ਕਰਾਂਗਾ ਕਿ ਇਸ ਤਰੀ ਵਿੱਚ ਜਿੰਨੇ ਵੀ ਕਿਸੇ ਮਦਦ ਕੀਤੀ ਉਹਨੂੰ ਲੁਕਾਈਏ ਨਾ ਭਾਈ ਤਾਰੂ ਸਿੰਘ ਜਦੋਂ ਤੁਰਨ ਲੱਗਾ ਮਾਂ ਤੇ ਧੀ ਇਹ ਸਮਝੋ ਮਾਂ ਤੇ ਭੈਣ ਦੋਨੋਂ ਤਾਰੂ ਸਿੰਘ ਨੂੰ ਮਿਲੀਆਂ ਪਹਿਲਾ ਮਾਂ ਦੇ ਪੈਰੀ ਹੱਥ ਲਾਇਆ ਤੇ ਉਹਦੇ ਕੇਸਾਂ ਨੂੰ ਛੂਆ ਮਾਂ ਨੇ 25 ਸਾਲ ਦੀ ਉਮਰ 'ਚ ਦਾੜਾ ਬੜਾ ਸੋਹਣਾ ਸੀ ਦਾੜਾ ਵੇਖ ਕੇ ਚੁੰਮ ਕੇ ਕਹਿੰਦੀ ਪੁੱਤ ਮੈਂ ਮੱਖਣ ਲਾ ਲਾ ਕੇ ਤੇਰੇ ਕੇਸ ਭਾਲੇ ਆ ਬੋਲੀ ਨਾ ਸ਼ਹੀਦ ਹੋ ਜੀ ਪਰ ਸਿੱਖੀ ਨੂੰ ਆਂਜ ਨਾ ਆਉਂਦੀ ਕਿਹੋ ਜਾਂ ਕਿਰਦਾ ਉਹਦਾ ਪਤੀ ਸ਼ਹੀਦ ਹੋ ਚੁੱਕਾ ਹੈ ਭੈਣ ਨੂੰ ਮਿਲੇ ਦੋਵੇਂ ਪਿੰਡ ਪਰਾਗਲ ਬੱਕਰੀ ਪਾ ਕੇ ਮਿਲੇ ਬੀਬੀ ਤਾਰੂਨ ਇੱਕ ਸ਼ਬਦ ਕਿਆ ਵੀਰ ਤੂੰ ਚੱਲਾਂ ਹੈ ਪੈਣਾ ਵੀਰਾਂ ਦੇ ਵਿਆਹ ਦੀਆਂ ਖੁਸ਼ੀ ਮਨਾਉਂਦੀਆਂ ਨੇ ਤੂੰ ਸ਼ਹੀਦ ਹੋਵੇਂਗਾ ਮੈਨੂੰ ਖੁਸ਼ੀ ਹੋਵੇਗੀ ਪਰ ਕਬਰਾਈਂ ਨਾ ਤੇਰੇ ਜਾਨ ਤੋਂ ਬਾਅਦ ਤੇਰੇ ਘਰ ਦਾ ਚੁੱਲ੍ਹਾ ਨਹੀਂ ਮੈਂ ਬੁੱਝਣ ਦੇ ਆਗੇ ਇੱਥੇ ਰੋਟੀ ਪੱਕਦੀ ਹੀ ਰਹੇਗੀ ਇਹ ਲੰਗਰ ਜ਼ਰੂਰ ਪੱਕੇਗਾ ਚਲੇਗਾ ਭਾਈ ਤਾਗੂ ਸਿੰਘ ਯਾਦ ਰੱਖਿਓ ਅੱਜ ਕੱਲ੍ਹ ਇਹ ਪਾਕਿਸਤਾਨ ਚ ਪਿੰਡ ਪੜਾਣਾ ਸ਼ਾਇਦ ਮੇਰਾ ਖਿਆਲ ਇੱਥੇ ਫਿਰ ਇਹ ਰਾਤ ਰੁਕੇ ਉਸ ਪਿੰਡ ਸਾਰੇ ਦੇ ਨੌਜਵਾਨ ਇਕੱਠੇ ਹੋਏ ਕਿਸੀ ਛਲਾਲੇ ਨੇ ਭਾਈ ਤਾਰੂ ਸਿੰਘ ਇਹਨਾਂ ਪਿਆਰਾ ਸੀ ਨੌਜਵਾਨ ਤੇ ਭਾਈ ਸਾਹਿਬ ਕੋਲ ਗਏ ਧਰਮਸ਼ਾਲਾ ਚ ਉਹਨਾਂ ਨੇ ਕਿਹਾ ਮੈਨੂੰ ਛਲਾ ਲੋਗੇ ਸਾਰਾ ਪਿੰਡ ਮਾਰ ਦੇਣਗੇ ਕਹਿੰਦੇ ਇੱਕ ਕੰਮ ਕਰੋ ਇਹ ਮੇਰੇ ਘਰ ਦਾ ਲੰਗਰ ਬੰਦ ਕਰਨਾ ਹੈ ਇਹਨੇ ਤੁਸੀਂ ਘਰ ਘਰ ਚੁੱਲ੍ਹੇ ਬਾਲ ਦਿਓ ਇਸ ਕਰਕੇ ਮੈਨੂੰ ਫੜਨਾ ਹੈ ਇਹਨੇ ਮੈਂ ਸਿੱਖਾਂ ਨੂੰ ਰੋਟੀ ਖਵਾਉਣਾ ਮੈਂ ਕੋਈ ਪਾਪ ਨਹੀਂ ਕੀਤਾ ਮੈਂ ਕਤਲ ਨਹੀਂ ਕੀਤਾ ਕੋਈ ਚੋਰੀ ਨਹੀਂ ਕੀਤੀ ਮੈਂ ਮਹਕੂਮਤ ਨੂੰ ਪੂਰਾ ਟੈਕਸ ਮਾਮਲਾ ਦੇਣਾ ਜੇ ਮੈਨੂੰ ਪਿਆਰ ਕਰਦੇ ਹੋ ਤਾਰੂ ਸਿੰਘ ਦਾ ਚੁੱਲਾ ਘਰ ਘਰ ਵਿੱਚ ਬਲਣਾ ਸ਼ੁਰੂ ਹੋ ਜਾਏ ਮੁਕਦੀ ਗੱਲ ਕੀ ਜੀ ਭਾਈ ਸਾਹਿਬ ਨੂੰ ਲਾਹੌਰ ਲੈ ਗਏ ਇਹਨਾਂ ਨੇ ਕਚਹਿਰੀ 'ਚ ਪਤੇ ਬੁਲਾਈ ਜ਼ਕਰੀਆ ਖਾਨ ਨੂੰ ਸੱਤੇ ਕਪੜੀ ਅਗਲਾ ਕੇ ਉਹਨੇ ਫਿਰ ਕਿਹਾ ਤੂੰ ਬਾਗੀਆਂ ਨੂੰ ਰੋਟੀ ਦਿਖਵਾਨੇ ਉਹਨੇ ਕਿਹਾ ਬਾਗੀ ਨਹੀਂ ਉਹ ਧਰਮੀ ਨੇ ਤੇ ਤੇਰਾਸ ਉਹ ਆਖੇ ਜਦੋਂ ਧਰਮੀ ਸੰਘਰਸ਼ ਕਰਦਾ ਹੋਇਆ ਕਾਮਯਾਬ ਹੋ ਜਾਏ ਤੂੰ ਹੀਰੋ ਬਣ ਜਾਂਦਾ ਹੈ ਤੇ ਜੇ ਕਾਮਯਾਬ ਨਾ ਹੋਵੇ ਹਕੂਮਤਾਂ ਉਹਨਾਂ ਨੂੰ ਗਦਾਰ ਕਹਿਣ ਲੱਗ ਪੈਂਦੀਆਂ ਉਹਨੇ ਫਿਰ ਕਿਆ ਵੇਖ ਤੇਰੀਆਂ ਆਸਾਂ ਨੇ ਕੁੱਲ ਖਬਰਾਂ ਆਈਆਂ ਨੇ ਤੂੰ ਆ ਕੁਝ ਕਰਨ ਨੂੰ ਕਿਆ ਮੈਂ ਲੰਗਰ ਛਕਾਣਾ ਉਹਨਾਂ ਕਿਆ ਕਿਉਂ ਕੋਈ ਸੇਵ ਕਹਿੰਦੇ ਸਿੱਖ ਦਾ ਧਰਮ ਹੈ ਕਿ ਕਿਸੇ ਨੂੰ ਸ਼ਿਕਾ ਕੇ ਬਾਅਦ ਵੀ ਸ਼ਿਕਾਂਦਾ ਅੱਜ ਵੀ ਯਾਦ ਰੱਖਿਓ ਖਾਲਸਾ ਜੀ ਮੈਂ ਇਹ ਨਹੀਂ ਕਿ ਆਪਣੀ ਖੌਮੇ ਆਪੀ ਕੋ ਆਪਣੀ ਕੌਮ ਦੀ ਕਿ ਇਸ ਪਲੈਨਟ ਤੇ ਸਾਡੇ ਨਾਲੋਂ ਅਮੀਰ ਕੌਮਾਂ ਨਹੀਂ ਕਿ ਐਡੇ ਵੱਡੇ ਸੰਗਠਨ ਨੇ ਸਾਡੇ ਨਾਲੋਂ ਕਈ ਗੁਣਾ ਉਹਨਾਂ ਕੋਲ ਜ਼ਿਆਦਾ ਪੈਸਾ ਪਰ ਯਾਦ ਰੱਖਿਓ ਜਿਹੜੀ ਗੁਰੂ ਨਾਨਕ ਦੀ ਅਧ੍ਰਿਸ਼ਟ ਅਸੀਸ ਉਹ ਕਿਰਬ ਤੁਹਾਡੀ ਚੋਲੀ ਵਿੱਚ ਪਈ ਹੋਈ ਹੈ ਜਿੱਥੇ ਤੁਸੀਂ ਨਾਨਕ ਦੇ ਨਾਮ ਦਾ ਚੁੱਲਾ ਬਾਲਦੇ ਹੋਵੇ ਕਦੀ ਟੋਟਾ ਨਹੀਂ ਹੋ ਪਾਏ ਸਭ ਨੇ ਕਿ ਅਮ ਲੰਗਰ ਸ਼ਕਾਨਾ ਪਾਪ ਨਹੀਂ ਮੇਰਾ ਗੁਰੂ ਕਹਿੰਦਾ ਕਾਲ ਖਾਏ ਕਿ ਚਰਥੋਂ ਦੇ ਨਾਨਕ ਰਾਹ ਪਛਾਣੇ ਸੀ ਫਿਰ ਉਹਨਾਂ ਕਿਹਾ ਵੀ ਤੂੰ ਮੁਸਲਮਾਨ ਹੋ ਜਾ ਇੰਨਾ ਸੋਹਣਾ ਤੈਨੂੰ ਰਿਸ਼ਤਾ ਦੇਵਾਂਗੇ ਜੋ ਕੁਝ ਲਾਲਚ ਦਿੰਦੇ ਉਹ ਕਹਿੰਦਾ ਮੈਨੂੰ ਮਾਂ ਨੇ ਸਿਰ ਤੇ ਹੱਥ ਫੇਰ ਕੇ ਕਿਆ ਸੀ ਪੁੱਤਰ ਤੇਰੀ ਸਿੱਖੀ ਕਿਹਸਾ ਸੁਆਸਾ ਨਾ ਲਿਗੇ ਉਹਨਾਂ ਨੇ ਤੂੰ ਇੰਨਾ ਕੇਸ ਦਾ ਤੈਨੂੰ ਪਿਆਰ ਹੈ ਆ ਸ਼ਬਦ ਇੱਥੋਂ ਗਲ ਵਿਗੜੀ ਤੈਨ ਇੰਨਾ ਤੈਸਾਂ ਨੂੰ ਪਿਆਰ ਕਰਨਾ ਜ਼ਕਰੀਆਂ ਨੇ ਕਿਹਾ ਗੱਟੀਆਂ ਮਾਰ ਕੇ ਤੇ ਆ ਕੇਸ ਉਡਾ ਦਿਆਂਗਾ ਕੇਸ ਤੇਰੇ ਭਾਈ ਤਾਰੂ ਸਿੰਘ ਬੋਲ ਕੇ ਕਹਿੰਦਿਆ ਤੂੰ ਕੀ ਉਡਾਣਾ ਮੈਂ ਜੁੱਤੀ ਮਾਰ ਕੇ ਤੈਨੂੰ ਅੱਗੇ ਲਾ ਕੇ ਲੈ ਜਾਵਾਂਗਾ ਦੂਸਰਾ ਦਾ ਇਤਿਹਾਸ ਹੈਨ ਛੜਦਾ ਨਾ ਸੁਣਿਓ ਭਾਈ ਸਾਹਿਬ ਨੂੰ ਫਿਰ ਚਰਖੜੀ ਹਾਲਾਂਕਿਆਂ ਨੂੰ ਇਹ ਪਤਾ ਨਹੀਂ ਇੱਕ ਹਿਸਟਰੀ ਵਿੱਚ ਚਰਖੜੀ ਤੇ ਕੇਵਲ ਕੁਮਾਇਆ ਇੱਕ ਚਰਖੜੀ ਹੁੰਦੀ ਦੰਦਿਆਂ ਵਾਲੀ ਜਿਹੜੀ ਸਰੀਰ ਨੂੰ ਕਤਰ ਦਿਨ ਦੀ ਇੱਕ ਹੁੰਦੀ ਹੈ ਸਿਰਫ ਬਨ ਕੇ ਕਮਾਣਾ ਹੱਡੀਆਂ ਟੁੱਟ ਜਾਂਦੀਆਂ ਨੇ ਸਰੀਰ ਨਚੋੜਿਆ ਜਾਂਦਾ ਚਰਕਣੀ ਤੇ ਕਮਾਇਆ ਅਕਾਲ ਅਕਾਲ ਬੋਲਣ ਜਦੋਂ ਥੱਲੇ ਲਾਇਆ ਤੁਰਿਆ ਨਹੀਂ ਸੀ ਜਾਂਦਾ ਫੜ ਕੇ ਲਿਆਏ ਦੂਜੇ ਦਿਨ ਕਚਹਿਰੀ ਚ ਪੇਸ਼ ਹੋਇ ਪੁੱਛਿਆ ਦੱਸ ਹੁਣ ਹੰਕਾ ਮੈਂ ਸਿੱਖੀ ਰਹਿਣਾ ਮੇਰੀ ਨਿਵੇ ਦੀ ਸਿੱਖੀ ਕੇਸਾਨ ਪਿਆਰੋ ਫਿਰ ਮੋਚੀ ਬੁਲਾਇਆ ਗਿਆ ਨਹੀਂ ਨਹੀਂ ਕਿਵੇਂ ਸ਼ਹੀਦ ਕੀਤਾ ਮੋਚੀ ਬੁਲਾਇਆ ਤੇ ਜਿਹੜੀ ਰੰਬੀ ਨਹੀਂ ਹੁੰਦੀ ਇਹ ਕੱਟਣ ਵਾਲੀ ਉਹਨੂੰ ਤਿੱਖਾ ਕੀਤਾ ਭਾਈ ਸਾਹਿਬ ਦੀ ਖੋਪੜੀ ਇਸ ਤਰ੍ਹਾਂ ਲਾਈ ਜੀ ਤੇ ਉਹਨਾਂ ਨੇ ਮੱਥੇ ਦੇ ਵਿੱਚ ਡੂੰਗੀ ਮਾਰੀ ਪਹਿਲਾਂ ਇਹ ਆਪਣੀ ਜਿਹੜੀ ਸੀ ਕੱਟਣ ਵਾਲੀ ਖੁਰਪੀ ਰੰਬੀ ਲਿਖਦਾ ਹੈ ਭਾਈ ਰਤਨ ਸਿੰਘ ਪੰਗੂ ਕਹਿੰਦਾ ਪੈਣੀ ਥੀ ਰੰਬੀ ਕਰੀ ਤਰਨ ਮੱਧਿਉ ਦਈ ਦਬਾਈ ਆ ਮੱਥੇ ਚ ਰੱਖ ਕੇ ਨਾ ਇੱਥੇ ਇੱਥੇ ਰੱਖ ਕੇ ਟੈਡੀ ਪਹਿਲੀ ਸੱਟ ਮੋਚੀ ਨੇ ਮਾਰੀ ਇੱਥੋਂ ਮਾਸ ਪਟਿਆ ਪੈਣੀ થી ਰੰਬੀ ਕਰੀ ਧਰ ਮੱਥਿਉਂ ਦਈ ਦਬਾਏ ਮੱਥੇ ਤੇ ਕੰਨਾ ਤੋੜੀ ਦੋਹਾਂ ਪਾਸਿਓ ਥੱਲੇ ਥੱਲੇ ਮਸੇ ਤੋਂ ਕੱਟ ਦੇ ਕੱਟ ਦੇ ਨਾ ਜੀ ਦੋਹਾਂ ਸੈਦਾਂ ਤੋਂ ਦੋਹਾਂ ਪਾਸਿਓ ਤੋਂ ਕੱਟ ਦੇ ਗੀਚੀ ਤੇ ਆ ਗਏ ਤੇ ਗੀਚੀ ਵਾਲੇ ਪਾਸੇ ਰੰਬੀ ਜ਼ੋਰ ਨਾਲ ਮਾਰੀ ਸੱਟ ਤੇ ਭਾਈ ਸਾਹਿਬ ਦੀ ਖੋਪੜੀ ਕੇਸਾਂ ਸਮੇਤ ਲਾ ਕੇ ਰੱਖੀ ਪਹਿਨੀ ਥੀ ਰੰਬੀ ਕਰੀ ਤਰਨ ਮਾਥਿਉਂ ਦਈ ਦਬਾਏ ਮੱਥੇ ਤੇ ਕੰਨਾ ਤੋੜੀ ਗੀਚਿਉਂ ਦਈ ਪਟਵਾਏ ਸਾਰਾ ਕੇੰਦਨ ਚਿਹਰਾ ਭਾਈ ਸਾਹਿਬ ਦਾ ਖੂਨ ਨਾਲ ਭੇਜ ਗਿਆ ਮੈਂ ਪਾਕਿਸਤਾਨ ਅਸੀਂ ਗਏ ਵੀਰ ਜੀ ਬੈਠੇ ਕੁਵਿੰਦਰ ਸਿੰਘ ਵੀ ਨੇ ਥਾਂ ਇੰਨਾ ਕੀ ਜਿੰਨਾ ਕਾ ਮਹਾਰਾਜ ਦਾ ਪਾਲਕੀ ਦਾ ਨਾ ਜੀ ਇੰਨਾ ਹੀ ਥਾਂ ਹੈ ਭਾਈ ਸਾਹਿਬ ਦੀ ਸ਼ਾਦਤ ਵਾਲਾ ਭਾਈ ਸਾਹਿਬ ਕੁਝ ਵਿਦਵਾਨ ਕਿੰਨੇ 22 ਦਿਨ ਕੁਝ ਦਿਨ ਘੱਟ ਕਹਿੰਦੇ ਆ ਕਿੰਨੇ ਖੂਨ ਨਾਲ ਏ ਛੱਪੜ ਲੱਗ ਗਿਆ ਉੱਥੇ ਫਿਰ ਨਾਮ ਗੜੀਏ ਸਿੱਖ ਭਾਈ ਸਾਹਿਬ ਨੂੰ ਧਰਮਸ਼ਾਲਾ ਪਹਿਲਾਂ ਤੇ ਸਰਦ ਦਿੱਤਾ ਖਾਈ ਸੀ ਉਹਦੇ ਵਿੱਚ ਅਕਾਲ ਅਕਾਲ ਜਪੀ ਹੈ ਸਾਡੀ ਤਵਾਰੀ ਕਹਿੰਦੀ ਏ ਭਾਈ ਸਾਹਿਬ ਦੇ ਸਿਰ ਦੇ ਉੱਤੇ ਕੜਾਈ ਬੰਨੀ ਤੇ ਬਜ਼ੁਰਗ ਮਾਈਆਂ ਨੂੰ ਪਤਾ ਹੁਣੇ ਕੜਾ ਗਰਮ ਕਰਕੇ ਬੰਨਿਆ ਵੀ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਹੀ ਕਰੀ ਜਾਂਦਾ ਜ਼ਕਰੀਏ ਨੂੰ ਸੱਚਮੁੱਚ ਅੱਜ ਸਸੀਂ ਸੁਣਾਉਂਦੇ ਨਹੀਂ ਇਹ ਗੱਲ ਡਰਨੇ ਆ ਸੰਗਤ ਚੋਂ ਅਸੀਂ ਉੱਤਰ ਕਿਉਂ ਦੇਾਂਗੇ ਕਰਾਮਾਤ ਹੋ ਗਈ ਯਾਦ ਰੱਖਿਓ ਉਹ ਸੇਖੇ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਦਿਲੋਂ ਮੁਹੱਬਤ ਕਰਦਾ ਉਹਦੀ ਜ਼ੁਬਾਨ ਤੇ ਗੁਰੂ ਵਰਤਦਾ ਜ਼ਕਰੀਏ ਨੂੰ ਬੰਨ ਪਿਆ ਪਿਛਾਉਦਾ ਸਾਡਾ ਇਤਿਹਾਸ ਕਹਿੰਦਾ ਭਾਈ ਸਾਹਿਬ ਦਾ ਜੋੜਾ ਉਹਦੇ ਸਿਰ ਚ ਮਾਰਦੇ ਰਹੇ ਸੋਖ ਮਿਲਦਾਰਿਆ ਉਸ ਜੋੜੇ ਨਾਲ ਜ਼ਕਰੀਏ ਦੀ ਜੁੱਤੀ ਨਾਲ ਮੌਤ ਹੋਈ ਜਿੱਦਣ ਜਕਰੀਆ ਮਰਿਆ ਸਿੱਖਾਂ ਨੇ ਫਿਰ ਕਿਹਾ ਜੇ ਕਹ ਤੈਸੀ ਨੂੰ ਜੋੜ ਦਈਏ ਕੋਪੜੀਆਂ ਨਾ ਕਹਿ ਨਹੀਂ ਹੁਣ ਮੈਂ ਜਾਣਾ ਚਾਹਨਾ ਰਤਨ ਸਿੰਘ ਭੰਗੂ ਲਿਖਦਾ ਅੰਮ੍ਰਿਤਸਰ ਤੋਂ ਨੀਰ ਮੰਗਾਇਆ ਜਲ ਮੰਗਾਇਆ ਪੰਜ ਸਿੰਘ ਆਏ ਭਾਈ ਸਾਹਿਬ ਨੇ ਇਸ਼ਨਾਨ ਕੀਤਾ ਜਬਜੀ ਸਾਹਿਬ ਦਾ ਪਾਠ ਕਰਕੇ ਸੱਚੇ ਅਰਦਾਸ ਕਰਕੇ ਮੱਥਾ ਟੇਕਿਆ ਭਾਈ ਤਾਰੂ ਸਿੰਘ ਸ਼ਹਾਦਤ ਦਾ ਜਾਮ ਪੀ ਕੇ ਗੁਰੂ ਗੋਬਿੰਦ ਸਿੰਘ ਦੀ ਗੋਦੀ ਵਿੱਚ ਆ ਗਿਆ ਮਸਿਰਵਾਤ ਨੂੰ ਬੇਨਤੀ ਕਰ ਲਗਾ ਅੱਜ ਉਹਨਾਂ ਦਾ ਸ਼ਹਾਦਤ ਵਾਲਾ ਦਿਨ ਹੈ ਤਨ ਦੇ ਉੱਤੇ ਦੁੱਖ ਤਾਂ ਬੜਾ ਆ ਇਸ ਦਾ ਜੋੜ ਕੇ ਪਰ ਇੱਕ ਉਹਨਾਂ ਦੇ ਅੰਦਰ ਸੱਚ ਸ ਨੂੰ ਪਤਾ ਮੌਤ ਇਹ ਸ਼ਰੀਰ ਦਾ ਮਰਨਾ ਮੌਤ ਨਹੀਂ ਮਰਦਾ ਬਦੋ ਬੰਦਾ ਉਦੋਂ ਹੀ ਜਦੋਂ ਰੱਬ ਦਾ ਨਾਮ ਭੁੱਲਦਾ ਸੱਚੇ ਵੇ ਜਦੋਂ ਨਾਮ ਭੁੱਲਦਾ ਉਦੋਂ ਬੰਦੇ ਦੀ ਮੌਤ ਹੈ